ਅੱਜ ਆਪਾਂ ਗੱਲ ਕਰਾਂਗੇ ਡੇਂਗੂ ਦੇ ਉੱਪਰ, ਜਾਂ ਫਿਰ ਕਹਿ ਸਕਦੇ ਹਾਂ ਕਿ ਪਲੇਟਲੈਟ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਘਟ ਰਹੇ ਨੇ। ਮੇਰੀ ਫੈਮਿਲੀ ਦੇ ਵਿੱਚ ਹੀ ਕਿੰਨੇ ਕੇਸਿਸ ਆ ਗਏ ਨੇ ਇਸ ਚੀਜ਼ ਦੇ, ਕਿਉਂਕਿ ਇਹ ਬਹੁਤ ਹੀ ਕਹਿੰਦੇ ਹੁੰਦੇ ਨੇ ਅੱਜ ਕੱਲ੍ਹ ਇੱਕ ਹਵਾ ਦੇ ਵਿੱਚ ਹੀ ਫੈਲਿਆ ਪਿਆ ਕਹਿ ਸਕਦੇ ਹਾਂ। ਇਹਦੇ ਵਿੱਚ ਕਿਹੜੀਆਂ ਹੋਮ ਰੈਮੇਡੀਜ਼ ਨੇ ਜਿਹੜੀਆਂ ਆਪਾਂ ਕਰ ਸਕਦੇ ਹਾਂ? ਸ਼ੁਰੂਆਤ ਕਰਾਂਗੇ ਜੋ ਕਿ ਕਾਮਨਲੀ ਮੈਨੂੰ ਲੱਗਦਾ ਹੈ ਕਿ ਮੋਸਟਲੀ ਸਾਰਿਆਂ ਨੂੰ ਪਤਾ ਹੀ ਹੋਏਗਾ, ਗਲੋਏ। ਗਲੋਏ ਕਹਿਣ ਨੂੰ ਤਾਂ ਇੱਕ ਛੋਟੀ ਜਿਹੀ ਕਹਿ ਸਕਦੇ ਹਾਂ ਸਟਿਕ ਹੈ, ਇਹ ਬੇਲ ਐਦਾਂ ਦੀ ਹੈ, ਕਿਤੇ ਵੀ ਉੱਗ ਜਾਂਦੀ ਆ, ਤੁਹਾਨੂੰ ਤੁਹਾਡੇ ਆਸ-ਪਾਸ ਕਿਤੋਂ ਵੀ ਮਿਲ ਜੇਗੀ। ਅਗਰ ਪਹਿਚਾਨ ਨਹੀਂ ਹੈਗੀ, ਨੀਚੇ ਕਮੈਂਟ ਪਾ ਦੇਣਾ, ਮੈਂ ਤੁਹਾਨੂੰ ਦੱਸ ਦਾਂਗੀ ਐਗਜ਼ੈਕਟਲੀ। ਗਲੋਏ ਦੀ ਸਟਿਕਸ ਅੱਜ ਕੱਲ੍ਹ ਤਾਂ ਆਨਲਾਈਨ ਵੀ ਮਿਲਣ ਲੱਗ ਗਈਆਂ ਨੇ। ਗਲੋਏ ਲੈਣੀ ਆ ਤੁਸੀਂ, ਉਹਦੀ ਸਟਿਕ ਲੈ ਲਓ, ਉਹਨੂੰ ਇੱਕ ਗਲਾਸ ਜਾਂ ਡੇਢ ਗਲਾਸ ਪਾਣੀ ਦੇ ਵਿੱਚ ਚੰਗੇ ਤਰੀਕੇ ਨਾਲ ਉਬਾਲੋ। ਜਦੋਂ ਪਾਣੀ ਅੱਧਾ ਰਹਿ ਗਿਆ, ਕੋਸਾ ਕਰਕੇ ਉਹ ਪਾਣੀ ਪੀਣਾ। ਨਹੀਂ ਤਾਂ ਤੁਸੀਂ ਗਲੋਏ ਦੀ ਜਿਹੜੀ ਸਟਿਕ ਹੁੰਦੀ ਆ, ਉਹਦਾ ਜੂਸ ਕੱਢ ਕੇ ਵੀ ਲੈ ਸਕਦੇ ਹੋ। 15 ਕੁ ml ਲੈਣਾ ਤੁਸੀਂ, ਉਹਨੂੰ ਪਾਣੀ ਨਾਲ ਮਿਕਸ ਕਰਕੇ ਲੈ ਲਓ। ਇਹ ਲੈ ਕੇ ਦੇਖੋ, ਇਹਨੂੰ ਡੇਲੀ ਲਵੋ। ਇਹਦੇ ਨਾਲ ਇੱਕ ਤਾਂ ਤੁਹਾਡੇ ਜਿਹੜਾ ਪਲੇਟਲੈਟ ਕਾਊਂਟ ਆ, ਉਹ ਵਧਣਾ ਸ਼ੁਰੂ ਹੋ ਜਾਏਗਾ, ਜਿਹੜੇ ਤੁਹਾਡੇ ਸੈੱਲ ਟੁੱਟਦੇ ਨੇ ਉਹ ਬੰਦ ਹੋ ਜਾਣਗੇ ਟੁੱਟਣੇ, ਮਤਲਬ ਵਧਣੇ ਸ਼ੁਰੂ ਹੋ ਜਾਣਗੇ। ਇਹ ਇੰਨਾ ਸੋਹਣਾ ਕੰਮ ਕਰਦਾ ਗਿਲੋਏ ਅਗਰ ਤੁਸੀਂ ਡੇਲੀ ਲੈਂਦੇ ਹੋ। ਇਹਦੇ ਨਾਲ ਨਾਲ ਇਹ ਤੁਹਾਡੇ ਬਲੱਡ ਨੂੰ ਵੀ ਪਿਉਰੀਫਾਈ ਕਰਦੀ ਆ ਗਲੋਏ। ਹੋਰ ਕਿੰਨੀਆਂ ਬਿਮਾਰੀਆਂ ਨੇ, ਵਾਇਰਲ ਫੀਵਰ ਹੋ ਗਿਆ, ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਗਲੋਏ ਦੇ ਨਾਲ ਸਾਡੀਆਂ ਠੀਕ ਹੋ ਜਾਂਦੀਆਂ ਨੇ। ਛੋਟੀ ਜਿਹੀ ਲੱਕੜੀ ਆ, ਪਰ ਕੰਮ ਬਹੁਤ ਸੋਹਣਾ ਕੰਮ ਕਰਦੀ ਆ।